ਦਿੱਲੀ ਦੀਆਂ ਜੜ੍ਹਾਂ ਦੇ ਵਿੱਚ ਕਰਨਾਲ ਜੀਟੀ ਰੋਡ ਦੇ ਇੱਕ ਪਾਸੇ ਇੱਕ ਛੋਟਾ ਜਿਹਾ ਪਿੰਡ ਹੈ ਬਡਖਾਲਸਾ। ਇਸ ਪਿੰਡ ਦਾ ਇਤਿਹਾਸ ਵਿੱਚ, ਖਾਸ ਤੌਰ 'ਤੇ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਨਾਂ ਹੈ, ਪਰ ਇਸ ਪਿੰਡ ਨੂੰ ਉਹ ਰੁਤਬਾ ਨਹੀਂ ਮਿਲ ਸਕਿਆ ਜਿਹੜਾ ਮਿਲਣਾ ਚਾਹੀਦਾ ਸੀ। ਇਸ ਇਤਿਹਾਸ ਤੋਂ ਇਸ ਪਿੰਡ ਦੀਆਂ ਵੀ ਅਗਲੀਆਂ ਪੀੜ੍ਹੀਆਂ ਨੇ ਉਹ ਜਾਣੂ ਨਹੀਂ ਹੋ ਰਹੀਆਂ, ਕਿਉਂਕਿ ਇਸ ਪਿੰਡ ਵਿੱਚ ਉਸ ਇਤਿਹਾਸਕ ਦਾਸਤਾਨ ਨਾਲ ਜੁੜੀ ਕੋਈ ਵੀ ਪਛਾਣ ਨਹੀਂ ਹੈ, ਕੋਈ ਵੀ ਚਿੰਨ੍ਹ ਨਹੀਂ ਹੈ। ਜਿਹੜੀ ਇਹ ਕਹਾਣੀ ਹੈ ਸਾਰੀ ਦੀ ਸਾਰੀ, ਜੋ ਇਹ ਇਤਿਹਾਸਕ ਬਿਰਤਾਂਤ ਹੈ, ਉਹ ਇਤਿਹਾਸ ਦੀਆਂ ਕਿਤਾਬਾਂ ਤੱਕ ਹੀ ਸਿਮਟ ਕੇ ਰਹਿ ਗਿਆ ਹੈ। ਸੋਲਾਂ ਸੌ ਪਝੱਤਰ ਦੇ ਵਿੱਚ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਦੇ ਧੜ ਨੂੰ ਮੱਖਣ ਸ਼ਾਹ ਲੁਬਾਣਾ ਆਪਣੇ ਰੂੰ ਦੇ ਭਰੇ ਗੱਡੇ ਵਿੱਚ ਰੱਖ ਕੇ ਆਪਣੇ ਘਰ ਲੈ ਜਾਂਦੇ ਨੇ, ਜਿੱਥੇ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਸਾਹਿਬ ਦੇ ਧੜ ਦਾ ਸਨਮਾਨਪੂਰਵਕ ਸੰਸਕਾਰ ਕਰਦੇ ਨੇ। ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਰਵਾਨਾ ਹੋ ਜਾਂਦੇ ਨੇ ਆਪਣੇ ਸਾਥੀਆਂ ਨਾਲ। ਉਹਨਾਂ ਦੇ ਪਿੱਛੇ ਮੁਗਲ ਸੈਨਾ ਲੱਗ ਜਾਂਦੀ ਹੈ, ਜਿਹੜੀ ਹਰ ਹਾਲਤ ਗੁਰੂ ਜੀ ਦਾ ਸੀਸ ਹਾਸਲ ਕਰਨਾ ਚਾਹੁੰਦੀ ਹੈ। ਜਦੋਂ ਉਹ ਪਿੰਡ ਵਿੱਚ ਪੁੱਜਦੇ ਨੇ, ਇਸ ਬੜਖਾਲਸਾ ਨਾਮੀ ਪਿੰਡ ਜਿਹੜਾ ਉਹ ਗੜ੍ਹੀ ਦੇ ਨਾਂ ਨਾਲ ਮਸ਼ਹੂਰ ਸੀ, ਇੱਥੇ ਪਹੁੰਚਦੇ ਨੇ ਤਾਂ ਪਿੰਡ ਵਾਸੀ ਉਹਨਾਂ ਦਾ ਸਵਾਗਤ ਕਰਦੇ ਨੇ। ਉਹਨਾਂ ਦਾ ਮੁਖੀ ਹੁੰਦਾ ਇੱਕ ਕੁਸ਼ਲ ਸਿੰਘ ਦਹੀਆ, ਚੌਧਰੀ ਕੁਸ਼ਲ ਸਿੰਘ ਦਹੀਆ ਉਹਨਾਂ ਦਾ ਸਵਾਗਤ ਕਰਦੇ ਨੇ। ਪਰ ਉਹ ਇਹ ਵੀ ਜਾਣਦੇ ਨੇ ਕਿ ਪਿੱਛੇ ਮੁਗਲ ਸੈਨਾ ਲੱਗੀ ਹੋਈ ਹੈ, ਮੁਗਲ ਸੈਨਾ ਪਿੰਡ ਉੱਤੇ ਅਟੈਕ ਵੀ ਕਰ ਸਕਦੀ ਹੈ। ਇਸ ਸਥਿਤੀ ਦੇ ਵਿੱਚ ਉਹ ਚਾਹੁੰਦੇ ਨੇ ਵੀ ਹਰ ਹਾਲਤ ਗੁਰੂ ਸਾਹਿਬ ਦੇ ਸਿੰਘ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪੁੱਜ ਜਾਣ। ਭਾਈ ਕੁਸ਼ਲ ਸਿੰਘ ਦਹੀਆ ਆਪਣੇ ਸਾਥੀਆਂ ਨੂੰ ਇੱਕ ਸੁਝਾਅ ਦਿੰਦੇ ਨੇ ਕਿ ਉਹਨਾਂ ਦੇ ਚਿਹਰੇ ਦੇ ਉੱਤੇ ਦਾੜ੍ਹੀ ਵੀ ਹੈ ਤੇ ਇਸ ਕਰਕੇ ਮੁਗਲ ਸੈਨਾ ਨੂੰ ਧੋਖਾ ਦਿੱਤਾ ਜਾ ਸਕਦਾ ਹੈ, ਉਹਨਾਂ ਦਾ ਸੀਸ ਵੱਢ ਕੇ ਮੁਗਲ ਸੈਨਾ ਦੇ ਹਵਾਲੇ ਕਰ ਦਿੱਤਾ ਜਾਵੇ ਤਾਂ ਕਿ ਗੁਰੂ ਸਾਹਿਬ ਦਾ ਜਿਹੜਾ ਸੀਸ ਹੈ ਉਹ ਅਨੰਦਪੁਰ ਸਾਹਿਬ ਭਾਈ ਜੈਤਾ ਜੀ ਪਹੁੰਚਾ ਸਕਣ, ਲਿਜਾ ਸਕਣ। ਉਹਨਾਂ ਦੀ ਗੱਲ ਸੁਣ ਕੇ ਉਹ ਸਾਰੇ ਹੈਰਾਨ ਹੁੰਦੇ ਨੇ, ਪਰ ਭਾਈ ਕੁਸ਼ਲ ਸਿੰਘ ਦਹੀਆ ਆਪਣੇ ਵੱਡੇ ਬੇਟੇ ਨੂੰ ਹੁਕਮ ਕਰਦੇ ਨੇ ਕਿ ਉਹਨਾਂ ਦਾ ਸਿਰ ਵੱਢ ਕੇ ਸਿੰਘਾਂ ਦੇ ਹਵਾਲੇ ਕਰ ਦਿੱਤਾ ਜਾਵੇ ਤਾਂ ਕਿ ਜਦੋਂ ਮੁਗਲ ਫੌਜ ਆਵੇ ਪਿੱਛੇ ਉਹਨਾਂ ਦੇ ਤੇ ਉਹ ਉਹਨਾਂ ਦਾ ਸਿਰ ਲੈ ਕੇ ਵਾਪਸ ਚਲਿਆ ਜਾਵੇ। ਇਸੇ ਤਰ੍ਹਾਂ ਹੁੰਦਾ ਹੈ, ਭਾਈ ਕੁਸ਼ਲ ਸਿੰਘ ਦਹੀਆ ਦਾ ਬੇਟਾ ਜਿਹੜਾ ਆਪਣੇ ਬਾਪ ਦਾ ਸਿਰ ਵੱਢ ਕੇ ਸਿੰਘਾਂ ਦੇ ਹਵਾਲੇ ਕਰ ਦਿੰਦਾ ਹੈ। ਭਾਈ ਜੈਤਾ ਜੀ ਤੇਜ਼ੀ ਨਾਲ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਰਵਾਨਾ ਹੋ ਜਾਂਦੇ ਨੇ ਤੇ ਉਹਨਾਂ ਦੇ ਕੁਝ ਸਾਥੀ ਹੌਲੀ ਹੌਲੀ ਗੁਰੂ ਭਾਈ ਕੁਸ਼ਲ ਸਿੰਘ ਦਹੀਆ ਦਾ ਜਿਹੜਾ ਸਿਰ ਲੈ ਕੇ ਉਹ ਚੱਲ ਪੈਂਦੇ ਨੇ। ਪਿੱਛੋਂ ਮੁਗਲ ਸੈਨਾ ਆਉਂਦੀ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਸਮਝ ਕੇ ਕੁਸ਼ਲ ਸਿੰਘ ਦਹੀਏ ਦਾ ਜਿਹੜਾ ਸਿਰ ਹੈ ਉਹਨਾਂ ਦਾ, ਉਹ ਸਿੰਘਾਂ ਕੋਲ ਲੈ ਕੇ ਵਾਪਸ ਮੁੜ ਜਾਂਦੇ ਨੇ।
ਇਹ ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਜਿਹੜੀ ਆ ਉਹ ਹੁਣ ਇਤਿਹਾਸ ਦੇ ਪੰਨਿਆਂ ਤੱਕ ਸਿਮਟ ਕੇ ਰਹਿ ਗਈ ਹੈ। ਹਾਂ, ਜ਼ਰੂਰ ਇੰਨਾ ਹੋਇਆ ਹੈ ਕਿ ਰਾਈ ਦੇ ਵਿੱਚ ਜਿਹੜੀ ਕਿ ਜੀਟੀ ਰੋਡ ਦੇ ਉੱਤੇ ਇੱਕ ਜਗ੍ਹਾ ਹੈ, ਉੱਥੇ ਇੱਕ ਮੈਮੋਰੀਅਲ ਬਣਿਆ ਜਿਹੜਾ ਚੌਟਾਲਾ ਸਰਕਾਰ ਦੇ ਸਮੇਂ ਦੋ ਹਜ਼ਾਰ ਇੱਕ ਦੇ ਵਿੱਚ ਦਸੰਬਰ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਉਸ ਸਮੇਂ ਦੇ ਮੁੱਖ ਮੰਤਰੀ ਵੱਲੋਂ। ਉਹ ਜ਼ਰੂਰ ਉੱਥੇ ਮੌਜੂਦ ਹੈ, ਉਸ ਦੇ ਵਿੱਚ ਕੁਛ ਤਸਵੀਰਾਂ ਲੱਗੀਆਂ ਅਤੇ ਹੁਣ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਵੀ ਹੈ, ਪਰ ਪਿੰਡ ਦੇ ਵਿੱਚ ਕੋਈ ਵੀ ਯਾਦਗਾਰ ਮੌਜੂਦ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਘੱਟੋ ਘੱਟ ਤੇ ਹੋਰ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਇਹ ਯਤਨ ਕਰਨੇ ਚਾਹੀਦੇ ਨੇ ਕਿ ਉੱਥੇ ਭਾਈ ਕੁਸ਼ਲ ਸਿੰਘ ਦਹੀਆ ਦੀ ਜਿਹੜੀ ਇਹ ਕੁਰਬਾਨੀ ਹੈ ਉਸ ਨੂੰ ਯਾਦ ਰੱਖਦਿਆਂ ਹੋਏ ਉੱਥੇ ਕੋਈ ਨਾ ਕੋਈ ਯਾਦਗਾਰ ਉਸਾਰੀ ਜਾ ਸਕੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਆਪਣੇ ਆਪ ਦੇ ਉੱਤੇ ਉਸ ਪਿੰਡ ਵਾਸੀ, ਉਸ ਇਲਾਕਾ ਵਾਸੀ ਹੋਣ ਦਾ ਮਾਣ ਮਹਿਸੂਸ ਕਰਨ ਤੇ ਇਹ ਜਿਹੜੀ ਕਹਾਣੀ ਹੈ ਇਹ ਇਤਿਹਾਸ ਦੇ ਕੇਵਲ ਕਿਤਾਬਾਂ 'ਚ ਬੰਦ ਹੋ ਕੇ ਨਾ ਰਹਿ ਜਾਵੇ, ਬਲਕਿ ਇੱਕ ਮੈਮੋਰੀਅਲ ਦੇ ਰੂਪ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਵੀ ਜਿਹੜੀ ਹੈ ਰੋਸ਼ਨੀ ਦਿੰਦੀ ਰਹੇ। ਆਓ ਹੁਣ ਆਪਾਂ ਚੱਲਦੇ ਹਾਂ ਪਿੰਡ ਬੜਖਾਲਸਾ ਵੱਲ।
ये हमारा गांव बड़ खालसा जी एक ऐतिहासिक गांव रहा है। हमारे यहाँ नारी गांव से हमारे पूर्वज आए थे, दादा कुशाल सिंह और मेघराज, तो उन्हीं की औलाद, उन्हीं की संतान है ये। और ये बड़ खालसा और गढ़ी कुशाली के नाम से भी जाना जाता था। उसके बाद हमारे ताऊ जी संयुक्त पंजाब हरियाणा में I P M बने, तो वो चौधरी रिजक राम जी, तो उनके नाम से भी गढ़ी रिजक राम वाली के नाम से भी ये गांव जाना जाने लग गया। उसके बाद एक कहानी है कि आ, हमारा गांव का नाम बड़ खालसा क्यों पड़ा। तो बड़ खालसा गांव पड़ने के पीछे एक कहानी ये है कि जब मुगलों ने उनको शहीद किया गुरु तेग बहादुर जी के, तो उनके जो शिष्य थे वो उनका शीश लेके अनंतपुर साहिब लेके जा रहे थे। तो रास्ते में हमारा ये छोटा सा गांव पड़ता था और मुगल सेना उनके पीछे लगी हुई थी और वो शाम का समय था, तो उनका शीश और हमारे जो पूर्वज थे उनका शीश लगभग मिलता जुलता था, चेहरा उनका। तो उसने अपने बेटे को कहा कि भी अब क्या की करें, तो उन्होंने बताया कि आप ऐसा करो बेटा, मेरा शीश आप इनको दे दो मुगल सेना इसको वापस ले जाएगी और तब तक ये गुरु तेग बहादुर जी का शीश वहाँ सम्मानपूर्वक वहाँ पहुँचा देंगे आनंदपुर साहिब। हाँ, तो उसने बेटे ने ऐसा ही किया जैसे उनके पिताजी ने कहा था, और उन्होंने अपना शीश उतार के उनको दे दिया और मुगल सेना उसको शीश को लेके वापस चलेगी और तब तक वो सुरक्षित वहाँ गुरु जी का शीश लेके पहुँच गए।
ਗੁਰੂ ਜੀ ਗੁਰੂ ਜੀ ਦਾ ਸੀਸ।
जब वो जाके उन्होंने सुबह देखा तो उसके बाद बताते हैं वो मुगल सेना आके यहाँ भी हमारे इसको तहस नहस किया गया था जब ये छोटा सा गांव था। तो उसके बाद से इस गांव को फिर बड़ खालसा का नाम उन्होंने कहा कि बहुत बढ़ दिया, मतलब शीश अपना बढ़ दिया हमारे पूर्वजों ने, इसलिए इसका नाम बड़ खालसा पड़ा और तभी से लोग इसको बड़ खालसा कहने लगे।